ਦੋਸਾਂਝ ਨੇ ਮੁੜ ਪਾਈ ਧੱਕ, ਐਮੀ ਅਵਾਰਡ ਦੇ ਲਈ ਹੋਏ ਨੋਮੀਨੇਟ, ਬੈਸਟ ਐਕਟਰ ਕੈਟਾਗਰੀ ਦੇ ਵਿੱਚ ਹੋਏ ਸ਼ਾਮਲ। ਤੁਸੀਂ ਵੀ ਦੇਖੋ ਵੀਡੀਓ ਤੇ ਦਲਜੀਤ ਦੋਸਾਂਝ ਦੀ ਐਕਟਿੰਗ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਇਹ ਵੀ ਕਮੈਂਟ ਕਰਿਓ ਤੇ ਲਾਈਕ ਵੀ ਵੀਡੀਓ ਨੂੰ ਜ਼ਰੂਰ ਕਰਿਓ। ਦੱਸ ਦਈਏ ਕਿ ਚਮਕੀਲਾ ਫਿਲਮ ਦੇ ਵਿੱਚ ਦਮਦਾਰ ਐਕਟਿੰਗ ਨੂੰ ਲੈ ਕੇ ਦਲਜੀਤ ਦੋਸਾਂਝ ਨੂੰ ਐਮੀ ਅਵਾਰਡ ਦੇ ਵਿੱਚ ਨੋਮੀਨੇਟ ਕੀਤਾ ਗਿਆ ਹੈ। ਦੱਸ ਦਈਏ ਕਿ ਇਮਤਿਆਜ਼ ਅਲੀ ਵੱਲੋਂ ਇਹ ਫਿਲਮ ਡਾਇਰੈਕਟ ਕੀਤੀ ਗਈ ਸੀ। ਦੁਨੀਆ ਦਾ ਸਭ ਤੋਂ ਵੱਡਾ ਅਵਾਰਡ ਉਹਨਾਂ ਨੂੰ ਐਮੀ ਜਿਹੜਾ ਹੈ ਉਹ ਉਸ ਦੇ ਵਿੱਚ ਨੋਮੀਨੇਟ ਕਰ ਦਿੱਤਾ ਗਿਆ ਹੈ। ਦੋ ਅਵਾਰਡ ਨੇ, ਇੱਕ ਓਸਕਰ ਹੈ ਤੇ ਇੱਕ ਐਮੀ ਹੈ। ਇਹ ਬਹੁਤ ਵੱਡੀਆਂ ਸ਼ਖਸੀਅਤਾਂ ਦਾ ਇਹਦੇ ਵਿੱਚ ਨਾਮ ਆਉਂਦਾ ਹੈ। ਤਾਂ ਹੁਣ ਇਸ ਦੇ ਵਿੱਚ ਦਲਜੀਤ ਦੋਸਾਂਝ ਦਾ ਨਾਮ ਆਇਆ ਹੈ, ਜੋ ਦੁਨੀਆ ਦੇ ਵਿੱਚ ਛਾਏ ਹੋਏ ਨੇ। ਇੱਕ ਵਾਰ ਫਿਰ ਤੋਂ ਉਹਨਾਂ ਦੇ ਨਾਮ ਨੇ ਇਸ ਦੁਨੀਆ ਦੇ ਵਿੱਚ ਧੱਕ ਪਾਈ ਹੈ। ਫਿਰ ਤੋਂ ਉਹਨਾਂ ਦਾ ਨਾਮ ਨੋਮੀਨੇਟ ਹੋ ਚੁੱਕਿਆ ਇੱਕ ਵੱਡੇ ਅਵਾਰਡ ਦੇ ਵਿੱਚ। ਬਹੁਤ ਸਾਰੇ ਐਸੇ ਅਦਾਕਾਰ ਨੇ, ਗਾਇਕ ਨੇ, ਜਿਨ੍ਹਾਂ ਦਾ ਹਾਲੇ ਤੱਕ ਨਾਮ ਨੋਮੀਨੇਟ ਨਹੀਂ ਹੋਇਆ, ਲੇਕਿਨ ਦਲਜੀਤ ਦੋਸਾਂਝ ਨੇ ਦੁਨੀਆ ਦੇ ਵਿੱਚ ਫਿਰ ਤੋਂ ਬੁਲੰਦੀਆਂ ਹਾਸਲ ਕੀਤੀਆਂ ਨੇ।